ਵਾਹਿਗੁਰੂ ਜੀ ਕੀ ਫਤਿਹ।
ਨਾਲ, ਹਾਂ।
ਇਹ ਇੱਕ ਦੋ ਦਿਨਾਂ ਤੋਂ ਜਿਹੜਾ ਅਮਨਦੀਪ ਸਿੰਘ ਹੈ ਅਸ਼ੋਕ ਨਗਰ ਦਾ, ਗੁਰਦੁਆਰਾ ਸਾਹਿਬ ਦਾ, ਤੇ ਇੱਕ ਜਿਹੜਾ ਹਰਪ੍ਰੀਤ ਸਿੰਘ ਹੈਰੀ ਹੈ 87 ਗੁਲਜ਼ਾਰ ਨਗਰ ਦਾ, ਇਹ ਸਮਾਜਿਕ ਜਿਹੜੇ ਨੇ ਗਲਤ ਅਨਸਰ ਨੇ, ਜਿਹੜੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ ਔਰ ਐਕਸਟੋਰਟ ਕਰਦੇ ਨੇ। ਅਮਨਦੀਪ ਸਿੰਘ ਦਾ ਜਿਹੜਾ ਪੇਸ਼ਾ ਹੈ, ਉਹਨੇ ਨਕਲੀ ਬਾਣਾ ਪਾ ਕੇ ਆਪਣੇ ਆਪ ਨੂੰ ਉਹਨੇ ਬਣਾਇਆ ਹੋਇਆ, ਸਿੰਘ ਬਣਾਇਆ ਹੋਇਆ ਤੇ ਲੋਕਾਂ ਨੂੰ ਧਮਕਾਉਂਦਾ ਫਿਰਦਾ ਹੈ, ਰਿਕਾਰਡਿੰਗਾਂ ਕਰਦਾ ਹੈ ਤੇ ਰਿਕਾਰਡਿੰਗਾਂ ਤੋਂ ਬਾਅਦ ਫਿਰ ਬਲੈਕਮੇਲ ਕਰਦਾ ਹੈ। ਤੇ ਅਸੀਂ ਇਸ ਗੱਲ ਦੀ ਜਾਣਕਾਰੀ ਪਹਿਲਾਂ ਹੀ ਇਹ ਸਾਂਝੀ ਕੀਤੀ ਹੋਈ ਸੀ ਵੀ ਸਰੂਪ ਬਹੁਤ ਪੁਰਾਣਾ ਤੇ ਬਿਰਧ ਹੋ ਚੁੱਕਾ ਹੈ। ਉਹਨਾਂ ਨੇ ਬਿਰਧ ਸਰੂਪ ਨੂੰ ਬੇਅਦਬੀ ਦਾ ਮਸਲਾ ਬਣਾ ਕੇ ਜਿਹੜਾ ਇਹਨਾਂ ਨੇ ਕੂੜ ਪ੍ਰਚਾਰ ਕੀਤਾ ਹੈ, ਘਰ ਦੀ ਮੇਰੇ ਮਾਤਾ ਦੇ ਉੱਤੇ ਇਹਨਾਂ ਨੇ ਦੂਸ਼ਣਬਾਜ਼ੀ ਜਿਹੜੀ ਕੀਤੀ ਹੈ, ਗਲਤ ਫੋਟੋਆਂ, ਆਪਣੀਆਂ ਮਨਘੜਤ ਆਡੀਓ ਬੋਲ ਕੇ ਤੇ ਵੀਡੀਓ ਦਿਖਾ ਕੇ, ਜਦ ਕਿ ਅਸ ਵੀਡੀਓ ਦੇ ਵਿੱਚ ਦਿਖਾਇਆ ਤੇ ਕੁਛ ਵੀ ਨਹੀਂ ਹੋਇਆ, ਤੇ ਵਾਇਰਲ ਕਰੀ ਜਾ ਰਿਹਾ, ਲੋਕਾਂ ਨੂੰ ਭੜਕਾਈ ਜਾ ਰਿਹਾ। ਮੇਰੀ ਪੂਰੀ ਦੁਨੀਆ ਅੱਗੇ, ਜਿੱਥੇ ਤੱਕ ਵੀ ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਨੇ, ਉਹਨਾਂ ਨੂੰ ਡਿਲੀਟ ਕਰ ਦਿੱਤਾ ਜਾਵੇ, ਕਿਉਂਕਿ ਇਹ ਉੱਗਰ ਪੈਦਾ ਕਰਦੀਆਂ ਸਮਾਜ ਦੇ ਵਿੱਚ ਇਹੋ ਜਿਹੀਆਂ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਵਿਵਾਦ ਬਣਾ ਰਹੇ ਨੇ, ਜਦ ਕਿ ਇਹਨਾਂ ਦਾ ਕੰਮ ਬਲੈਕਮੇਲਿੰਗ ਦਾ ਹੈਗਾ। ਤੇ ਮੇਰੀ ਸਾਰੀ ਸੰਗਤ ਅੱਗੇ ਇਹੀ ਬੇਨਤੀ ਹੈ, ਇਹਨਾਂ ਵੀਡੀਓ ਨੂੰ ਵਾਇਰਲ ਨਾ ਕੀਤਾ ਜਾਵੇ ਤੇ ਡਿਲੀਟ ਕਰਕੇ ਤੇ ਚੰਗੇ ਸਿੱਖ ਬਣੀਏ ਜੀ।
ਕਦੋਂ ਦੀ ਘਟਨਾ ਵਾ ਇਹ ਵਾਲੀ?
ਇਹ ਘਟਨਾ ਦੇਖੋ ਜੀ, ਇਹਨਾਂ ਨੇ 2 ਤਰੀਕ ਨੂੰ ਮੈਨੂੰ ਆਪਣੇ ਘਰ ਸੱਦਿਆ ਸੀ ਧੋਖੇ ਦੇ ਨਾਲ। ਤੇ ਮੈਨੂੰ ਇਹ ਪਹਿਲੇ ਕਹਿਣ ਲੱਗੇ ਜੀ ਵੀ ਤੁਹਾਡੀ ਕਲੋਨੀ ਹੈ, ਮੈਨੂੰ ਪਲਾਟ ਦੇ ਦਿਓ ਉਹਦੇ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਦੇਣ ਵਾਸਤੇ ਹੈ ਨਹੀਂਗਾ। ਫਿਰ ਨਾਲ ਹੀ ਇਹਨਾਂ ਦੀ ਬੋਡੀ ਲੈਂਗੁਏਜ ਚੇਂਜ ਹੋ ਗਈ। ਤੇ ਇਹ ਇਹਨਾਂ ਨੂੰ ਮੈਂ ਇਹਨਾਂ ਦੇ ਹਾਵ ਭਾਵ ਸਮਝ ਕੇ ਦੇਖ ਲਿਆ ਵੀ ਇਹ ਰਿਕਾਰਡਿੰਗਾਂ ਕਰ ਰਹੇ ਨੇ। ਹੁਣ ਜੇ ਸੱਚੇ ਹੈ ਨਾ, ਤੇ ਉਹ ਰਿਕਾਰਡਿੰਗਾਂ ਜਿਹੜੀਆਂ ਨੇ ਆਪਣੀਆਂ ਉਹ ਕਰਨ, ਤੇ ਅਸੀਂ ਤੇ ਇਹੀ ਦਰਖਾਸਤ ਵੀ ਇਹਨਾਂ ਦੇ ਮੋਬਾਈਲ ਜਿਹੜੇ ਲੈ ਕੇ ਇਹਨਾਂ ਦੀਆਂ ਜਿਹੜੀਆਂ ਨੇ ਰਿਕਾਰਡਿੰਗਾਂ ਸਾਰੀਆਂ ਕੱਢੀਆਂ ਜਾਣ, ਕਿਹਦੀਆਂ ਕਿਹਦੀਆਂ ਰਿਕਾਰਡਿੰਗਾਂ ਕਰਦੇ ਨੇ, ਕਿਹਨੂੰ ਕਿਹਨੂੰ ਬਲੈਕਮੇਲ ਕਰਦੇ ਨੇ, ਇਹਨਾਂ ਦਾ ਜਿਹੜੇ ਸਾਰੇ ਮੋਬਾਈਲ ਜ਼ਬਤ ਕਰਕੇ ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਇਹਨਾਂ ਨੇ ਇਤਰਾਜ਼, ਉਹ ਸਾਰੀਆਂ ਦੁਨੀਆ ਦੇ ਅੱਗੇ ਜਿਹੜੀਆਂ ਉਹ ਆਉਣ ਤੇ ਇਹਨਾਂ ਦਾ ਚਿਹਰਾ ਨਜ਼ਰ ਆਏ। ਅੱਗੋਂ ਮੈਂ ਇੱਕ ਆਪਣੀ ਟੀਮ ਨੂੰ, ਆਪਣੇ ਜਥੇਬੰਦੀਆਂ ਨੂੰ ਨਾਲ ਲੈ ਕੇ ਮੈਂ ਇੱਕ ਉਪਰਾਲਾ ਕਰਾਂਗਾ ਔਰ ਵੱਡੇ ਲੈਵਲ ਤੇ ਉਪਰਾਲਾ ਕਰਾਂਗਾ ਵੀ ਆਹ ਜਿਹੜੇ ਨਕਲੀ ਬਣੇ ਹੋਏ ਆ ਨਾ ਛਲਾਰੂ ਜੇ ਔਰ ਬਾਣੇ ਪਾ ਕੇ ਤੇ ਇਹ ਪਹੁੰਚ ਜਾਂਦੇ ਨੇ ਲਾਲਾ ਲਾਲਾ ਕਰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ ਜੀ, ਆ ਜਾਓ ਜੀ, ਆ ਜਾਓ, ਇਕੱਠੇ ਹੋ ਕੇ ਆ ਕੇ ਇਹਨਾਂ ਨੂੰ ਸਬਕ ਸਿਖਾਉਣ ਲਈ ਅਸੀਂ ਇੱਕ ਵੱਡਾ ਯਤਨ ਜਿਹੜਾ ਉਹ ਕਰਾਂਗੇ।
ਕੋਈ ਜਥੇਬੰਦੀ ਵੀ ਆਈ ਸੀ ਇਹਨਾਂ ਦੇ ਨਾਲ?
ਇਹਨਾਂ ਦੇ ਨਾਲ ਜਥੇਬੰਦੀ ਆਈ ਸੀ ਜੀ ਦਮਦਮੀ ਉਹ ਟਕਸਾਲ ਤੋਂ, ਸਰਦਾਰ ਤੇਜਵੀਰ ਸਿੰਘ ਉਹਨਾਂ ਦਾ ਨਾਂ ਉਹਨਾਂ ਨੇ ਦੱਸਿਆ ਸੀਗਾ। ਉਹਨਾਂ ਨੇ ਆ ਕੇ ਬੇਅਦਬੀ ਦਾ ਕੋਈ ਮਸਲਾ ਨਹੀਂ ਉਹਨਾਂ ਨੇ ਬਣਾਇਆ ਤੇ SHO ਸਾਹਿਬ ਥਾਣਾ ਡਿਵੀਜ਼ਨ ਨੰਬਰ 4 ਤੇ ਉਹ ਵੀ ਹਾਜ਼ਰ ਸਨ। ਉਹਨਾਂ ਨੇ ਦੇਖਿਆ ਬੇਅਦਬੀ ਦਾ ਕੋਈ ਮਸਲਾ ਨਹੀਂ ਹੈ। ਸਰੂਪ ਜਿਹੜਾ ਸੀਗਾ ਅਸੀਂ ਪਹਿਲਾਂ ਹੀ ਕਿਹਾ ਹੋਇਆ ਸੀਗਾ, ਗ੍ਰੰਥੀ ਸਾਹਿਬ ਨਾਲ ਵੀ ਗੱਲ ਕਰਾ ਦਿੱਤੀ ਸੀਗੀ ਵੀ ਜਿਨ੍ਹਾਂ ਨੇ ਪਹਿਲਾਂ ਜਿਨ੍ਹਾਂ ਨੂੰ ਦੱਸਿਆ ਸੀ ਸਰੂਪ ਚੇਂਜ ਕਰਨ ਦੀ ਗੱਲ ਕੀਤੀ ਹੋਈ ਸੀਗੀ ਅਸੀਂ, ਤੇ ਇਹਨਾਂ ਨੇ ਪੁਰਾਤਨ ਬੀੜ ਨੂੰ ਜਿਹੜਾ ਸੀਗਾ ਉਹ ਬੇਅਦਬੀ ਦਾ ਜਿਹੜਾ ਮਸਲਾ ਜਿਹੜਾ ਬਣਾ ਲਿਆ। ਅਸੀਂ ਗੁਰਸਿੱਖ ਪਰਿਵਾਰ ਚੋਂ, ਭਾਈ ਬੰਨੋ ਜੀ ਦੇ ਖਾਨਦਾਨ ਚੋਂ ਆ, ਜਿਨ੍ਹਾਂ ਨੇ ਪਹਿਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਲਦ ਚੜ੍ਹਾਉਣ ਦੀ ਜਿਹੜੀ ਸੇਵਾ ਕੀਤੀ ਸੀ। ਅਸੀਂ ਜਿਲਦ ਹੀ ਕਿਉਂ ਪਾੜਾਂਗੇ?
ਅੱਜ ਤੁਸੀਂ ਇੱਥੇ ਕਮਿਸ਼ਨਰ ਦਫ਼ਤਰ ਆਏ, ਕਿਹਨੂੰ ਮਿਲੇ, ਕਿਹਨੂੰ ਇੱਥੇ?
ਅਸੀਂ ਮਿਲੇ ਹਾਂ ਜੀ ਆਪਣਾ ਕਮਿਸ਼ਨਰ ਆਫਿਸ ਨੂੰ ਤੇ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੂੰ ਆਪਣੀ ਦੁਕਾਨ, ਉਹਨਾਂ ਨੇ ACP ਨੂੰ ਜਿਹੜੀ ਹੈ ਮਾਰਕ ਕੀਤੀ ਹੈ ਤੇ ਅੱਗੋਂ ਇਹਨਾਂ ਦੇ ਉੱਤੇ ਕਾਰਵਾਈ ਹੋਏਗੀ ਦੋਵਾਂ ਦੇ ਉੱਤੇ ਤੇ ਐਸਾ ਸਬਕ ਸਿਖਾਵਾਂਗੇ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਖਾਸ ਕਰਕੇ ਲੈ ਕੇ ਕੋਈ ਇਹੋ ਜਿਹਾ ਕੰਮ ਜਿਹੜਾ ਸਮਾਜ ਦੇ ਵਿੱਚ ਨਾ ਕਰੇ।
ਠੀਕ।